ਹਾਂ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Raju Bholu waliya ਤੇ ਬਾਣੀ ਚੱਲ ਰਹੀ ਆ, ਆਪਾਂ ਝੂਠ ਬਿਲਕੁਲ ਨਹੀਂ ਬੋਲਾਂਗੇ। ਤੁਸੀਂ ਥੱਲੇ ਵੀਡੀਓ ਚੱਲਦੀ ਦੇਖ ਰਹੇ ਹੋ, ਇਹ ਪਹਿਲਾਂ ਵਿਆਹ ਦੀ ਵੀਡੀਓ ਆ, ਦੂਜੀ ਇਹ ਰੋਟੀ ਖਾਂਦੇ ਦੀ ਆ ਤੇ ਤੀਜੀ ਇਹਦੀ ਜਿਹੜੀ ਡੱਬਾ ਡਿੱਗਿਆ ਨਾਲੀ 'ਚ। ਇਹ ਬੰਦੇ ਦਾ ਚੰਗੀ ਤਰ੍ਹਾਂ ਧਿਆਨ ਦਿਓ। ਇਹ ਤੇ ਆ ਥੱਲੇ ਵੀਡੀਓ ਚੱਲ ਰਹੀ ਆ। ਮੈਂ ਕਿਉਂ ਬੋਲ ਰਿਹਾ ਯਾਰ? ਇਹ ਹਰ ਡਰਾਮੇ ਕਰੀ ਜਾਂਦਾ, ਮੈਂ ਗਰੀਬ ਆ, ਮੈਂ ਫਲਾਨਾ, ਮੈਂ ਢਿਮਕਾ, ਗਰੀਬ, ਰੋਟੀ ਨਹੀਂ ਮਿਲਦੀ। ਸ਼ੁਕਰ ਕਰ ਯਾਰ ਤੈਨੂੰ ਰੋਟੀ ਮਿਲਦੀ ਆ, ਨਹੀਂ ਮਿਲਦੀ ਕਿਸੇ ਗੁਰਦੁਆਰੇ ਚਲਿਆ ਜਾਇਆ ਕਰ ਬਾਈ, ਕੰਮ ਕਰਨਾ ਪੈਣਾ। ਤੇ ਐਤਕੀ ਤੂੰ ਤਿਆਰ ਹੋ ਜਾ, ਟਰੈਕਟਰ ਸਿੱਖ ਲੈ ਤੇ ਤੈਨੂੰ ਮੈਂ 20 ਨਹੀਂ, 18 ਨਹੀਂ, 22,000 ਰੁਪਈਆ ਤੈਨੂੰ ਮੈਂ ਕੰਬਾਈਨ ਤੋਂ ਦਵਾਊਂਗਾ, ਰੀਪਰ ਤੋਂ। ਮੈਂ 18 ਸੀਜ਼ਨ ਲਾਇਆ, ਉੱਤੇ ਬਹਿ ਕੇ ਰੋਟੀ ਖਾਧੀ ਤੇ ਉੱਤੇ ਬਹਿ ਕੇ ਚਾਹ ਪੀਤੀ ਆ। ਹੈਂ, ਛੋਟੇ ਤੂੰ ਕਹਿੰਦਾ ਨਾ ਪਿਓ ਹੈ ਨੀਗਾ, ਸਾਡੇ ਤੇ ਗਰੀਬੀ ਬਾਹਲੀ ਆ ਗਈ ਆ। ਸਾਡਾ ਛੋਟੇ ਹੁੰਦੇ ਦਾ ਪਿਓ ਮਰ ਗਿਆ ਜੀ। ਜ਼ਮੀਨ ਮੇਰੀ, ਮਕਾਨ ਮੇਰਾ, ਮੇਰਾ ਭਰਾ ਦੱਬ ਗਿਆ। ਮੈਂ ਅੱਜ ਤੱਕ ਕਿਸੇ ਦੇ ਹੱਥ ਨਹੀਂ ਅੱਡਿਆ, ਸਿਰਫ ਮਹਾਰਾਜ ਤੋਂ ਬਗੈਰ। ਮਿਹਨਤ ਕਰੀਦੀ ਆ। ਅਨਪੜ੍ਹ ਬੰਦਾ, ਮੈਂ ਕੰਮ ਸਿੱਖ ਕੇ ਮੇਰੇ ਥੱਲੇ 10 ਬੰਦੇ ਕੰਮ ਕਰਦੇ ਆ, ਪਰ ਮੈਂ ਰੋਇਆ ਨਹੀਂ ਅੱਜ ਤੱਕ। ਮੇਰੇ ਗੁਰਦਾ ਵੀ ਇੱਕ ਆ। ਤੇ ਤੂੰ ਯਾਰ ਡਰਾਮੇ ਕੀ ਫੜ ਛੱਡਿਆ? ਮੈਂ ਗਰੀਬ ਆ, ਮੇਰੀ ਮਜ਼ਾਕ ਉਡਾਉਂਦੇ ਆ, ਕਿਤੇ ਕਿਹੋ ਜਿਹੀਆਂ ਵੀਡੀਓ ਪਾਉਣਾ, ਕਿਤੇ ਕਿਹੋ ਜਿਹੀਆਂ, ਆ ਜੱਟ ਰੋਟੀ ਨਹੀਂ ਦਿੰਦੇ, ਐ ਨਹੀਂ ਦਿੰਦੇ। ਸ਼ੁਕਰ ਕਰ ਕੜਾਹ ਤੂੰ ਰੱਖੀ ਫਿਰਦਾ ਰੋਟੀ ਦੇ ਵਿੱਚ, ਹੈਂ, ਤੇ ਤੂੰ ਇਹੋ ਜਿਹੀਆਂ ਗੱਲਾਂ ਕਰਦਾ, ਚੰਗੀ ਗੱਲ ਨਹੀਂ। ਤੇ ਤਿਆਰ ਹੋ ਜਾ, ਨੰਬਰ ਭੇਜ ਦੇ ਤੇ ਤੈਨੂੰ ਮੈਂ ਐਤਕੀ ਰੀਪਰ ਤੇ ਲਵਾਉਣਾ ਤੇ ਤੈਨੂੰ 22,000 ਰੁਪਈਆ ਦਵਾਊਂਗਾ। ਇਹ ਵਾਅਦਾ ਰਿਹਾ ਤੇਰੇ ਨਾਲ ਐਤਕੀ। ਵੀਡੀਓ ਪਹੁੰਚਾ ਦਿਓ।